ਅ, ਬਹੁਤ ਵੱਡਾ ਘਾਟਾ ਹੈ ਜੀ ਸਾਡੀ ਇੰਡਸਟਰੀ ਨੂੰ, ਕਿਉਂਕਿ ਅ, ਛੋਟੀ ਜਿਹੀ ਸਾਡੀ ਇੰਡਸਟਰੀ ਹੈ ਔਰ ਜਿਹੜੇ ਸੀਨੀਅਰ ਪੰਜ ਸੱਤ ਲੈਜੈਂਡ ਬੰਦੇ ਆ ਸਾਡੇ ਕੋਲ, ਨਿਰਮਲ ਰਿਸ਼ੀ ਮੈਮ ਹੈ, ਘੁੱਗੀ ਪਾਜੀ ਹੈ ਜਾਂ ਬੀ ਐਨ ਸ਼ਰਮਾ ਜੀ ਹੈਗੇ ਆ ਨਾ, ਤੇ ਇਹ ਬਹੁਤ ਵੱਡਾ ਥੰਮ ਸੀ ਉਹਨਾਂ ਚੋਂ ਇੱਕ ਸਰਮਾਇਆ ਸੀ ਸਾਡੀ ਇੰਡਸਟਰੀ ਦਾ। ਮੈਨੂੰ ਯਕੀਨ ਨਹੀਂ ਹੋਇਆ ਕਿ ਪਿਛਲੇ ਤੀਹ ਚਾਲੀ ਸਾਲਾਂ ਤੋਂ ਲਗਾਤਾਰ ਸਾਨੂੰ ਸਾਰਿਆਂ ਨੂੰ ਹਸਾਉਣ ਵਾਲਾ ਕਿਰਦਾਰ ਇੱਕਦਮ ਹੀ ਸਾਨੂੰ ਖਾਮੋਸ਼ ਕਰਕੇ ਚਲਾ ਗਿਆ ਅੱਜ। ਤੇ ਪੁਖਰਾਜ ਵੀਰ ਹੈ ਉਹਨਾਂ ਦਾ ਬੇਟਾ, ਉਹਨਾਂ ਦੇ ਨਾਲ ਆਪਾਂ ਦਰਦ ਵੰਡਾਉਣ ਆਏ ਹਾਂ ਇੱਥੇ, ਉਹਨਾਂ ਦੇ ਨਾਲ ਖੜੇ ਹਾਂ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਬਚਪਨ 'ਚ ਐਕਸਪਾਇਰ ਹੋ ਗਏ ਸੀ। ਮੈਂ ਇੱਕ ਦਰਦ ਨੂੰ ਬੜਾ ਸਮਝਿਆ, ਬੜਾ ਭੋਗਿਆ ਮੈਂ ਇਹਨਾਂ ਚੀਜ਼ਾਂ ਨੂੰ, ਪਰ ਅ, ਬਹੁਤ ਵੱਡਾ ਥੰਮ ਸੀਗੇ ਸਾਡੀ ਇੰਡਸਟਰੀ ਦਾ। ਕਿਉਂਕਿ ਜੇ ਆਪਾਂ ਕਿਰਦਾਰ ਦੀ ਗੱਲ ਕਰੀਏ, ਕੋਈ ਵੀ ਪ੍ਰੋਡਿਊਸਰ ਡਾਇਰੈਕਟਰ ਹੈ, ਉਹਨਾਂ ਨੇ ਜਦੋਂ ਇਹਨਾਂ ਨੂੰ ਫਿਲਮ 'ਚ ਲੈਣਾ, ਇਹਨਾਂ ਦੀ ਡਾਇਲੌਗ ਡਿਲੀਵਰੀ ਤੇ ਇਹਨਾਂ ਦੇ ਪੰਚਿਸ ਤੇ ਇਹਨਾਂ ਦੀ ਸਕ੍ਰਿਪਟ ਨੂੰ ਇੰਪਰੋਵਾਈਜ਼ ਕਰਨਾ ਮੌਕੇ ਤੇ ਹੀ, ਮਤਲਬ ਡਾਇਰੈਕਟਰ ਪ੍ਰੋਡਿਊਸਰ ਟੈਨਸ਼ਨ ਫ੍ਰੀ ਹੋ ਜਾਂਦੇ ਸੀਗੇ ਕਿ ਉਹਨਾਂ ਨੂੰ ਲੈ ਕੇ ਨਾਲ ਟੈਨਸ਼ਨ ਅੱਧੀ ਰਹਿ ਜਾਂਦੀ ਸੀ। ਜਦੋਂ ਸ਼ੂਟ ਕਰ ਰਹੇ ਹੁੰਦੇ ਸੀ, ਮੌਕੇ ਤੇ ਹੀ ਸਕ੍ਰਿਪਟ ਨੂੰ ਇੰਪਰੋਵਾਈਜ਼ ਇੰਨਾ ਕਰ ਦਿੰਦੇ ਸੀ।
ਜੀ।
ਤੇ ਹੁਣ ਜਦੋਂ ਆਪਾਂ ਸੀਕਵਲ ਦੇਖਾਂਗੇ ਕੈਰੀ ਔਨ ਜੱਟਾ ਦਾ, ਸਰਦਾਰ ਜੀ ਦਾ ਸੀਕਵਲ ਆਉਣਗੇ, ਤਾਂ ਇੱਕ ਵਾਰ ਹਰ ਇੱਕ ਪੰਜਾਬੀ ਜ਼ਰੂਰ ਉਹਨਾਂ ਨੂੰ ਵੱਡੇ ਪਰਦੇ ਤੇ ਮਿਸ ਕਰੂਗਾ।
ਅੱਛਾ, ਕੀ ਕੀ ਲੱਗਦਾ ਹੈਗਾ, ਤੁਸੀਂ ਜਿਵੇਂ ਦੱਸਿਆ ਵੀ ਮੇਰੇ ਬਾਪ ਚਲੇ ਗਏ, ਤਾਂ ਹੁਣ ਪੁਖਰਾਜ ਦੀਆਂ ਅੱਖਾਂ ਦੇ ਵਿੱਚ ਕਿਵੇਂ ਲੱਗਿਆ ਤੁਹਾਨੂੰ ਆਪਣੀ ਫਿਰ ਉਹ ਸਾਰੀ ਜਿਹੜੀ ਕਹਾਣੀ ਰਿਪੀਟ ਹੋਈ?
ਐਕਚੁਅਲੀ ਮੈਂ ਤਿੰਨ ਸਾਲ ਦਾ ਸੀ, ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਆ। ਮਾਂ ਸਾਡੀ ਅਨਪੜ੍ਹ ਸੀਗੀ ਬਹੁਤ, ਮਤਲਬ ਮੈਂ ਕਦੇ ਡੈਡੀ, ਬਾਪੂ, ਪਿਓ ਕਦੇ ਕਹਿ ਕੇ ਨਹੀਂ ਦੇਖਿਆ। ਮੈਂ ਤਾਂ ਜਦੋਂ ਵੀ ਕੋਈ ਬਜ਼ੁਰਗ ਜਾਂਦਾ ਕਿਸੇ ਦਾ ਵੀ, ਮੈਨੂੰ ਆਪਣਾ ਵੇਲਾ ਯਾਦ ਆ ਜਾਂਦਾ। ਪਰ ਮੇਰੇ ਭਰਾ ਨੇ ਡਾਕਟਰ ਨਿਰਮਲ ਸਿੰਘ ਤੇ ਸਰਵਣ ਸਿੰਘ ਐਡਵੋਕੇਟ, ਉਹਨਾਂ ਨੇ ਕ- ਕਦੇ ਕਮੀ ਫੀਲ ਨਹੀਂ ਮੈਨੂੰ ਹੋਣ ਦਿੱਤੀ। ਪਰ ਬੰਦਾ ਮਿਸ ਕਰਦਾ ਹੀ ਆਪਣੇ ਪਿਓ ਨੂੰ ਹਮੇਸ਼ਾ ਹੀ। ਉਹ ਦਰਦ ਮੈਂ ਪੁਖਰਾਜ ਦੀ ਅੱਖਾਂ ਦੇ ਵਿੱਚ ਦੇਖ ਰਿਹਾ, ਕਿਉਂਕਿ ਅਜੇ ਵੀ ਪੈਂਹਠ ਸਾਲ ਕੋਈ ਜ਼ਿਆਦਾ ਉਮਰ ਨਹੀਂ ਹੁੰਦੀ। ਪਰ ਕੱਲੇ ਉਹ ਨਹੀਂ, ਅੱਜ ਇੱਥੇ ਦੀ ਭੀੜ ਦੱਸ ਰਹੀ ਹੈ ਕਿ ਉਹਨਾਂ ਨੇ ਕਮਾਇਆ ਕੀ ਹੈ। ਜਦੋਂ ਬੰਦਾ ਜਾਂਦਾ ਹੈ, ਉੱਥੇ ਭੀੜ ਕਿੰਨੀ ਹੈ, ਇੱਥੋਂ ਪਤਾ ਲੱਗਦਾ ਹੈ ਕਿ ਜੋ ਪਿਆਰ, ਸਤਿਕਾਰ, ਇੱਜ਼ਤ ਉਹਨਾਂ ਨੇ ਕਮਾਈ ਹੈ, ਇੱਥੇ ਨਹੀਂ, ਅਹ ਚ- ਚਾਹੇ ਚੜ੍ਹਦਾ ਪੰਜਾਬ ਹੈ, ਲਹਿੰਦਾ ਪੰਜਾਬ ਹੈ, ਵਰਲਡ ਵਾਈਡ ਹਰ ਇੱਕ ਬੰਦਾ ਜਿਹੜਾ ਵੀ ਪੰਜਾਬੀ ਸਿਨੇਮੇ ਨੂੰ ਪਿਆਰ ਕਰਦਾ ਹੈ, ਉਹ ਹਮੇਸ਼ਾ ਹੀ ਉਹਨਾਂ ਨੂੰ ਮਿਸ ਕਰਦਾ ਰਹੂਗਾ।
ਤੁਸੀਂ ਕਿੰਨਾ ਕੁ ਉਹਨਾਂ ਦੀ ਇਸ ਚੀਜ਼ ਨੂੰ ਆਪਣੇ ਗੀਤਾਂ ਰਾਹੀਂ ਜਾਂ ਨਿਖਾਰਨ ਦੀ, ਜਾਂ ਕਿਤੇ ਨਾ ਕਿਤੇ ਆਊਗਾ ਜ਼ਿਕਰ ਭੱਲਾ ਸਾਹਿਬ ਦਾ ਤੁਹਾਡੇ ਵੀ ਕਿਸੇ ਗੀਤ ਦੇ ਵਿੱਚ ਵੀ ਉਹ ਹਾਸਿਆਂ ਦੇ ਵਣਜਾਰੇ ਦਾ, ਜਾਂ ਤੁਹਾਡੀ ਕਿਸੇ ਫਿਲਮ ਜਾਂ ਗੀਤ ਜਾਂ ਵੀਡੀਓ ਦੇ ਵਿੱਚ?
ਬਹੁਤ ਅੱਛਾ ਤੁਸੀਂ ਆਈਡੀਆ ਦਿੱਤਾ ਹੈ, ਆਪਾਂ ਟਰਾਈ ਕਰਾਂਗੇ ਆਪਣੇ ਸੋਸ਼ਲ ਮੀਡੀਆ ਤੇ ਵੀ ਅ, ਕਿਸੇ ਰਾਈਟਰ ਤੋਂ ਟਰਾਈ ਕਰਾਵਾਂਗੇ ਉਹਨਾਂ ਨੂੰ ਕੋਈ ਸ਼ਰਧਾਂਜਲੀ ਜਾਂ ਡੈਡੀਕੇਸ਼ਨ ਕੋਈ ਪਿਆਰੀ ਜੀ। I'll try my best. ਜੇ ਕੁਝ ਆਪਾਂ ਵੈਸੇ ਉਹਨਾਂ ਲਈ ਅ, ਆਪਾਂ ਜਿ- ਜਿੰਨੀ ਵੱਡੀ ਉਹਨਾਂ ਦੀ ਦੇਣ ਹੈ ਸਾਡੀ ਇੰਡਸਟਰੀ ਨੂੰ, ਉਹਨਾਂ ਦਾ ਦੇਣਾ ਨਹੀਂ ਆਪਾਂ ਦੇ ਸਕਦੇ। ਪਿਛਲੇ ਲਗਭਗ ਤੀਹ ਪੈਂਤੀ ਸਾਲਾਂ ਤੋਂ ਪਹਿਲਾਂ ਛਣਕਾਟਾ ਉਹਨਾਂ ਦਾ, ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀਗੇ, ਸੱਤਵੀਂ ਅੱਠਵੀਂ ਚ ਪੜ੍ਹਦੇ, ਉਹਨਾਂ ਦੇ ਛਣਕਾਟੇ ਸਾਨੂੰ ਹਸਾਉਂਦੇ ਸੀ, ਕੈਸਟਾਂ, ਫਿਰ ਸੀਡੀਜ਼ ਦਾ ਦੌਰ ਆਇਆ, ਫਿਰ ਜਦੋਂ ਕੈਰੀ ਔਨ ਜੱਟਾ ਮੂਵੀ ਆਈ, ਉਸ ਤੋਂ ਬਾਅਦ ਇੱਕ ਜਿਹੜਾ ਟਰਨਿੰਗ ਪੁਆਇੰਟ ਸਾਡੇ ਇੰਡਸਟਰੀ ਦੇ ਵਿੱਚ ਆਇਆ, ਜਿੱਦਾਂ ਸ਼ੋਲੇ ਮੂਵੀ ਸੀਗੀ, ਬਾਲੀਵੁੱਡ ਦੇ ਵਿੱਚ, ਤਾਂ ਉਹਨਾਂ ਦਾ ਕਿਰਦਾਰ, ਚਾਹੇ ਕਾਲੇ ਕੋਟ ਦੀ ਗੱਲ ਕਰ ਲਈਏ, ਗੰਦੀ ਔਲਾਦ ਦੀ ਗੱਲ ਕਰ ਲਈਏ, ਬੱਚੇ ਬੱਚੇ ਦੀ ਜ਼ੁਬਾਨ ਤੇ ਉਹ ਡਾਇਲੋਗ ਨੇ।
ਬਿਲਕੁਲ ਜੀ,
ਹੁਣ ਦੁਬਾਰੇ ਜਦੋਂ ਆਪਾਂ ਉਹਨਾਂ ਨੂੰ ਦੇਖਾਂਗੇ ਤੇ ਹੱਸਾਂਗੇ ਵੀ, ਨਾਲ ਨਾਲ ਰੋਵਾਂਗੇ ਵੀ, ਮਨ ਉਦਾਸ ਵੀ ਹੋਏਗਾ ਕਿ ਇੰਨਾ ਵੱਡਾ ਕਿਰਦਾਰ, ਇੰਨਾ ਵੱਡਾ ਥੰਮ, ਲੈਜੈਂਡ ਬੰਦਾ ਸਾਡੀ ਇੰਡਸਟਰੀ ਤੋਂ ਸਾਨੂੰ ਹਸਾ ਕੇ ਤੁਰ ਗਿਆ। ਪਰ ਉਹਨਾਂ ਦੇ ਕਿਰਦਾਰ ਹਮੇਸ਼ਾ ਜਿੰਦਾ ਰਹਿਣਗੇ ਸਾਡੇ ਦਿਲਾਂ ਦੇ ਵਿੱਚ।
ਠੀਕ ਹੈ ਜੀ, thank you.